ਦਾਨੇ ਸੱਜਣਾ ਦੇ ਬੋਲ ਹੈ ਕਿ ਜਿਹੜਾ ਸਮਾਂ ਹੈ ਨਾ, ਇਹ ਕਰਵਟ ਬੜੀ ਛੇਤੀ ਬਦਲਦਾ ਹੈ, ਟਾਈਮ ਬੜੀ ਛੇਤੀ ਚੇਂਜ ਹੁੰਦਾ ਹੈ। ਇਸ ਕਰਕੇ ਲਾਈਫ ਦੇ ਵਿੱਚ ਹਰ ਤਰੀਕੇ ਦੀ ਪ੍ਰੈਕਟਿਸ ਬੜੀ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਅੱਜ ਜੇ ਤੁਹਾਡੇ ਘਰ ਵਿੱਚ ਡਾਈਨਿੰਗ ਟੇਬਲ ਤੇ ਛੱਤੀ ਪਦਾਰਥ ਲੱਗੇ ਨੇ ਤੇ ਕੱਲ੍ਹ ਵੀ ਇੰਨਾ ਕੁਝ ਹੀ ਰਹੇਗਾ। ਪ੍ਰੈਕਟਿਸ ਬੜੀ ਜ਼ਰੂਰੀ ਹੈ। ਕਦੇ-ਕਦੇ ਬੱਚਿਆਂ ਦੇ ਹੱਥਾਂ ਤੇ ਬਿਨਾਂ ਥਾਲੀ ਪਲੇਟ ਤੋਂ ਪ੍ਰਸ਼ਾਦੇ ਰੱਖੋ, ਇੱਕ ਅਚਾਰ ਦਾ ਪੀਸ ਦਿਓ, ਲਾ ਬੇਟਾ ਅੱਜ ਆਹ ਖਾਣਾ ਹੈ। ਪ੍ਰੈਕਟਿਸ ਬੜੀ ਜ਼ਰੂਰੀ ਹੈ। ਮੈਂ ਅਕਸਰ ਬੇਨਤੀ ਕਰਦਾ, ਜਿਹੜੇ ਬੱਚੇ ਅਬਰੋਡ ਜਾਂਦੇ ਐ, ਜਿਨ੍ਹਾਂ ਦੇ ਵਿੱਚ ਪ੍ਰੈਕਟਿਸ ਕੀਤੀ ਮਾਂ ਦੇ ਨਾਲ, ਤੇ ਜਦੋਂ ਬਾਹਰ ਜਾਂਦੇ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਕਿਉਂਕਿ ਯੂਜ਼ ਟੂ ਨੇ। ਤੇ ਜਿਨ੍ਹਾਂ ਨੇ ਕਦੇ ਗਲਾਸ ਪਾਣੀ ਫੜ ਕੇ ਵੀ ਕਦੇ ਰਸੋਈ ਵਿੱਚੋਂ ਨਹੀਂ ਪੀਤਾ, ਉਹ ਬੱਚੇ ਉੱਥੇ ਜਾ ਕੇ ਕਹਿੰਦੇ ਸਾਡਾ ਮਨ ਨਹੀਂ ਲੱਗਦਾ। ਮਨ ਕਿਉਂ ਨਹੀਂ ਲੱਗਦਾ? ਕਿਉਂਕਿ ਹੁਣ ਮੋਢੇ ਤੇ ਪਈ ਹੈ, ਕਰਨਾ ਪੈਣਾ। ਪ੍ਰੈਕਟਿਸ ਬੜੀ ਜ਼ਰੂਰੀ ਹੈ। ਪ੍ਰੈਕਟਿਸ ਦੇ ਵਿੱਚ ਕਦੇ-ਕਦੇ ਕਰਕੇ ਦੇਖਿਓ, ਰੋਜ਼ ਬੈੱਡ ਤੇ ਸੌਂਦੇ ਹੋ, ਮਖਮਲੀ ਗੱਦਿਆਂ ਤੇ ਸੌਂਦੇ ਹੋ, ਕਦੇ-ਕਦੇ ਮਹੀਨੇ 'ਚ ਇੱਕ ਦਿਨ ਥੱਲੇ ਸੌਂ ਕੇ ਵੀ ਦੇਖੋ। ਕਿਉਂਕਿ ਜ਼ਰੂਰੀ ਨਹੀਂ ਕਿ ਜੇ ਅੱਜ ਆਨੰਦਪੁਰ ਏਡੀਆਂ ਰੌਣਕਾਂ ਨੇ ਤੇ ਹੋ ਸਕਦਾ ਏ ਆਨੰਦਪੁਰ ਦਾ ਵਾਸੀ ਕੱਲ੍ਹ ਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਪਿਆ ਹੋਵੇ। ਤੇ ਜੇ ਉਹ ਪ੍ਰੈਕਟਿਸ ਨਹੀਂ ਹੈ ਨਾ, ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਬੈਠ ਕੇ ਉਹ ਉਲਾਂਭਾ ਦੇਵੇਗਾ ਵੀ ਰੱਬਾ ਕੱਲ੍ਹ ਤੇ ਆਨੰਦਪੁਰ ਇੰਨੀਆਂ ਰੌਣਕਾਂ ਸੀ ਤੇ ਅੱਜ ਤੂੰ ਮੈਨੂੰ ਕਿੱਥੇ ਜ਼ਮੀਨ ਤੇ ਥੱਲੇ ਪਾਇਆ ਹੋਇਆ। ਤੇ ਜੇ ਉਹ ਪ੍ਰੈਕਟਿਸ ਹੈ ਤੇ ਫਿਰ ਉਹ ਮਾਛੀਵਾੜੇ ਦੇ ਜੰਗਲ ਜੰਗਲ ਨਹੀਂ, ਉਹ ਵੀ ਸੋਹਣੀ ਸੇਜਾ ਲੱਗਦੀ ਹੈ ਤੇ ਉਹ ਤਾਂ ਵੀ ਮੁਖ ਦੇ ਵਿੱਚੋਂ, ਹਿਰਦੇ ਵਿੱਚੋਂ ਸ਼ੁਕਰ ਨਿਕਲਦਾ ਹੈ, ਸ਼ੁਕਰਾਨਾ ਨਿਕਲਦਾ ਹੈ।